मुझे रियलाइज हो गया था गिरा मेरे फ़ोन से, फिर मैंने
ਤੇ ਇਹ ਸਾਰਾ ਇਹਨਾਂ ਲਵੇ ਹੱਥੀਂ ਜਿਹੜਾ ਉਹ ਸਮਾਨ ਇਹਨਾਂ ਨੇ ਬਣਾਇਆ ਹੋਇਆ ਹਨਾ, ਬਹੁਤ ਸਾਰਾ ਸਮਾਨ ਆ, ਉੱਪਰ ਵੀ ਡੈਕੋਰੇਸ਼ਨ ਵਾਲਾ ਇਹਨਾਂ ਕੋਲ, ਤੁਸੀਂ ਦੇਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਸ਼ਹਿਰ ਵਿੱਚ ਲੱਗਿਆ ਨੈਸ਼ਨਲ ਕਰਾਫਟ ਮੇਲਾ, ਚੌਦ੍ਹਵਾਂ ਨੈਸ਼ਨਲ ਕਰਾਫਟ ਮੇਲਾ ਹਰੇਕ ਸਾਲ ਇਹ ਹੁੰਦਾ ਹੈ ਸ਼ਹਿਰ ਚੰਡੀਗੜ੍ਹ ਦੇ ਵਿੱਚ। ਸੋ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਨੈਸ਼ਨਲ ਕਰਾਫਟ ਮੇਲਾ ਦਿਖਾਵਾਂਗੇ। ਬਹੁਤ ਸਾਰੀਆਂ ਮੇਲੇ ਦੇ ਵਿੱਚ ਸਟਾਲ ਹੁੰਦੀਆਂ ਨੇ ਤੇ ਅਲੱਗ-ਅਲੱਗ ਸਟੇਟਾਂ ਦਾ ਆਪਾਂ ਨੂੰ ਕਲਚਰ ਇਹ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹ ਸਾਰੀ ਪਾਰਕਿੰਗ ਹੈ ਕਰਾਫਟ ਮੇਲੇ ਦੀ। ਇਹ ਜਿਹੜਾ ਕਰਾਫਟ ਮੇਲਾ ਹੈ ਇਹ ਕਲਾਗ੍ਰਾਮ ਗਰਾਊਂਡ ਦੇ ਵਿੱਚ ਲੱਗਿਆ ਹੋਇਆ, ਕਲਾਗ੍ਰਾਮ ਗਰਾਊਂਡ ਮਨੀ ਮਾਜਰਾ, ਤੇ ਇਹ ਸਾਰੀ ਇਹਦੀ ਲੋਕੇਸ਼ਨ ਹੈ। ਤੇ ਅੱਜ ਫਸਟ ਡੇ ਹੈ, ਅੱਜ ਤਰੀਕ ਹੈਗੀ ਉਨੱਤੀ ਨਵੰਬਰ। ਉਨੱਤੀ ਨਵੰਬਰ ਨੂੰ ਇਹ ਜਿਹੜਾ ਮੇਲਾ ਸਟਾਰਟ ਆ। ਬਾਕੀ ਕਿੰਨੀ ਡੇਟ ਤੱਕ ਆ ਉਹ ਸਾਰੀ ਆਪਾਂ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਦੇ ਦਾਂਗੇ। ਸੋ ਚੱਲਦੇ ਹਾਂ, ਬਹੁਤ ਵੱਡਾ ਇਹ ਮੇਲਾ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਨੈਸ਼ਨਲ ਕਰਾਫਟ ਮੇਲਾ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਆਹ ਬੋਰਡ ਲੱਗਿਆ ਹੋਇਆ ਨੈਸ਼ਨਲ ਕਰਾਫਟ ਮੇਲੇ ਦਾ, ਇਹ ਚੌਦ੍ਹਵਾਂ ਨੈਸ਼ਨਲ ਕਰਾਫਟ ਮੇਲਾ ਹੈ ਤੇ ਇਹਦੀ ਜਿਹੜੀ ਡੇਟ ਹੈ ਉਨੱਤੀ ਨਵੰਬਰ ਤੋਂ ਲੈ ਕੇ ਅੱਠ ਦਸੰਬਰ ਤੱਕ ਹੈ। ਅੱਠ ਦਸੰਬਰ ਦਾ ਲਾਸਟ ਦਿਨ ਹੈ। ਬਾਕੀ ਆਹ ਸਿੰਗਰ ਇਹ ਮੇਲੇ ਦੇ ਵਿੱਚ ਲੱਗਣਗੇ, ਜਿਵੇਂ ਅੱਜ ਆਉਣਾ ਕੰਵਰ ਗਰੇਵਾਲ ਨੇ, ਫਿਰ ਗੁਰਨਾਮ ਭੁੱਲਰ ਹਨਾ। ਬਾਕੀ ਜਿਹੜੇ ਜਿਹੜੇ ਸਿੰਗਰਾਂ ਦੀਆਂ ਸਾਰਿਆਂ ਦੀ ਫੋਟੋਆਂ ਇੱਥੇ ਲੱਗੀਆਂ ਹੋਈਆਂ ਨੇ, ਕੁਲਵਿੰਦਰ ਬਿੱਲਾ ਹੋ ਗਏ, ਸਾਰੇ ਸਿੰਗਰ ਆਉਣਗੇ ਇੱਥੇ, ਪਰਫਾਰਮੈਂਸ ਹੋਊਗੀ ਇਹਨਾਂ ਦੀ। ਉਨੱਤੀ ਨਵੰਬਰ ਤੋਂ ਅੱਠ ਦਸੰਬਰ ਤੱਕ ਇਹ ਜਿਹੜਾ ਮੇਲਾ ਚੱਲਣਾ ਹੈ। ਸੋ ਚੱਲਦੇ ਹਾਂ ਆਪਾਂ। ਇੱਥੇ ਇਹ ਕਲਾਗ੍ਰਾਮ ਗਰਾਊਂਡ ਦੇ ਵਿੱਚ ਸਾਰਾ ਮੇਲਾ ਜਿਹੜਾ ਉਹ ਲੱਗਿਆ ਹੋਇਆ। ਪਾਰਕਿੰਗ ਦਾ ਪ੍ਰਬੰਧ ਇੱਥੇ ਸਾਰਾ ਹੈਗਾ, ਪਾਰਕਿੰਗ ਦੇ ਵਿੱਚ ਤੁਸੀਂ ਗੱਡੀਆਂ ਮੋਟਰਸਾਈਕਲ ਆਪਦੇ ਖੜਾ ਸਕਦੇ ਹੋ। ਤੇ ਚੱਲਦੇ ਹਾਂ ਮੇਲੇ ਦੇ ਵਿੱਚ ਐਂਟਰੀ ਕਰਦੇ ਹਾਂ ਆਪਾਂ। ਆਹ ਇੱਥੋਂ ਕਰਾਫਟ ਮੇਲੇ ਦੀ ਐਂਟਰੀ ਆ। ਆਹ ਉਰੇ ਗੇਟ ਬਣਿਆ ਹੋਇਆ, ਬਹੁਤ ਸੋਹਣੀ ਡੈਕੋਰੇਸ਼ਨ ਜਿਹੜੀ ਉਹ ਕੀਤੀ ਹੋਈ ਹੈ ਤੇ ਕਰਾਫਟ ਮੇਲੇ ਦੀ ਅੰਦਰ ਜਾਣ ਵਾਸਤੇ। ਤੇ ਇਹਦੀ ਜਿਹੜੀ ਐਂਟਰੀ ਹੈ ਉਹ ਫ੍ਰੀ ਹੈ ਹਨਾ, ਇਹਦੇ ਐਂਟਰੀ ਦੀ ਕੋਈ ਟਿਕਟ ਨਹੀਂ ਹੈਗੀ। ਅੱਜ ਪਹਿਲਾ ਦਿਨ ਆ, ਸੋ ਅੰਦਰ ਚੱਲਦੇ ਹਾਂ ਆਪਾਂ ਕਰਾਫਟ ਮੇਲੇ ਦੇ। ਬਹੁਤ ਸੋਹਣੀ ਡੈਕੋਰੇਸ਼ਨ ਜਿਹੜੀ ਉਹ ਇੱਥੇ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਇਹ ਗੇਟ ਜਿਹੜਾ ਉਹ ਬਣਾਇਆ ਹੋਇਆ ਹਨਾ ਐਂਟਰੀ ਵਾਸਤੇ। ਤੇ ਇਸ ਤਰ੍ਹਾਂ ਹੀ ਅਲੱਗ-ਅਲੱਗ ਸਟੇਟਾਂ ਦਾ ਕਲਚਰ ਜਿਹੜਾ ਆਪਾਂ ਨੂੰ ਇੱਥੇ ਦੇਖਣ ਨੂੰ ਉਹ ਮਿਲੂਗਾ ਇਹ ਕਰਾਫਟ ਮੇਲੇ ਦੇ ਵਿੱਚ। ਚੱਲਦੇ ਹਾਂ ਆਪਾਂ ਕਰਾਫਟ ਮੇਲੇ ਦੇ ਅੰਦਰ, ਐਂਟਰੀ ਜਿਹੜੀ ਉਹ ਕਰ ਲਈ। ਤੇ ਇੱਧਰ ਪਹਿਲਾਂ ਲੱਗਿਆ ਹੋਇਆ ਐਂਟਰੀ ਦੇ ਉੱਪਰ ਇਹ ਆਈ ਲਵ ਚੰਡੀਗੜ੍ਹ, ਤੇ ਆਈ ਲਵ ਚੰਡੀਗੜ੍ਹ ਦੇ ਕੋਲੇ ਤੁਸੀਂ ਫੋਟੋਆਂ ਜਿਹੜੀਆਂ ਉਹ ਕਰਵਾ ਸਕਦੇ ਹੋ। ਇਹ ਵੀ ਇੱਥੇ ਮੇਲੇ ਕਰਕੇ ਹੀ ਬਣਾਇਆ ਹਨਾ ਫੋਟੋਗ੍ਰਾਫੀ ਕਰਨ ਵਾਸਤੇ। ਤੇ ਐਂਟਰੀ ਦੀ ਤੁਹਾਨੂੰ ਜਿਹੜਾ ਮਿਲ ਜੂ। ਆਹ ਐਂਟਰੀ ਹੈ ਮੇਲੇ ਦੀ, ਬਹੁਤ ਸੋਹਣੀ ਐਂਟਰੀ ਬਣਾਈ ਹੈ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ, ਬਹੁਤ ਸੋਹਣਾ ਗੇਟ ਜਿਹੜਾ ਉਹ ਇੱਥੇ ਬਣਾਇਆ ਹੋਇਆ ਐਂਟਰੀ ਦਾ। ਸੋ ਅੰਦਰ ਚੱਲਦੇ ਹਾਂ ਆਪਾਂ, ਸਾਰਾ ਮੇਲਾ ਉਹ ਦੇਖਦੇ ਹਾਂ ਜਾ ਕੇ। ਤੇ ਇਹ ਮੇਲੇ ਦੇ ਵਿੱਚ ਆਪਾਂ ਨੂੰ ਵੱਖ-ਵੱਖ ਸਟੇਟਾਂ ਦਾ ਜਿਹੜਾ ਕਲਚਰ ਸੱਭਿਆਚਾਰ ਉਹ ਦੇਖਣ ਨੂੰ ਮਿਲੂਗਾ। ਦਿਖਾਉਂਦੇ ਹਾਂ, ਬਹੁਤ ਸਾਰੀਆਂ ਸਟਾਲਸ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਅਲੱਗ-ਅਲੱਗ ਤਰੀਕੇ ਦਾ ਯੂਨੀਕ ਯੂਨੀਕ ਸਮਾਨ ਹੈ ਨਾ, ਜਿਹੜਾ ਹੱਥੀਂ ਬਣਾਇਆ ਹੋਇਆ ਸਮਾਨ ਉਹ ਇੱਥੇ ਲੈ ਕੇ ਸਾਰੇ ਆਏ ਹੋਏ ਨੇ। ਤੇ ਆਹ ਜਿਵੇਂ ਕੁਛ ਆਹ ਮੂਰਤੀਆਂ ਹੋ ਗਈਆਂ ਹੈ ਨਾ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਨੇ। ਇਹ ਸਾਰਾ ਗਰਾਊਂਡ ਹੈ, ਕਲਾਗ੍ਰਾਮ ਇਹਨੂੰ ਕਿਹਾ ਜਾਂਦਾ। ਇਹਦੇ ਵਿੱਚ ਇਹ ਮੇਲਾ ਜਿਹੜਾ ਉਹ ਲੱਗਦਾ, ਹਰੇਕ ਸਾਲ ਇਹ ਮੇਲਾ ਜਿਹੜਾ ਉਹ ਹੁੰਦਾ। ਬਹੁਤ ਸਾਰੀਆਂ ਐਕਟੀਵਿਟੀਜ਼ ਵੀ ਤੁਸੀਂ ਇੱਥੇ ਇੰਜੋਏ ਵਾਲੀਆਂ ਕਰ ਸਕਦੇ ਹੋ, ਜਿਵੇਂ ਆਹ ਊਂਠ ਖੜਾ ਹੈ ਨਾ ਇੱਥੇ, ਇਹਦੀ ਰਾਈਡ ਜਿਹੜੀ ਉਹ ਤੁਸੀਂ ਲੈ ਸਕਦੇ ਹੋ।
ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਵੀ ਐਕਟੀਵਿਟੀਜ਼ ਜਿਹੜੀਆਂ ਉਹ ਹੈਗੀਆਂ ਨੇ ਤੇ ਇਸ ਤਰ੍ਹਾਂ ਇਹਨੂੰ ਜਿਹੜਾ ਉਹ ਡੈਕੋਰੇਟ ਉਹ ਕੀਤਾ ਹੋਇਆ। ਤੇ ਇਸ ਤਰ੍ਹਾਂ ਅਲੱਗ-ਅਲੱਗ ਸਟੇਟਾਂ ਦਾ ਕਲਚਰ ਜਿਹੜਾ ਉਹ ਇੱਥੇ ਦੇਖਣ ਨੂੰ ਮਿਲਦਾ ਹੈ ਤੇ ਬਹੁਤ ਸਾਰੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਹੜਾ ਆਪਦਾ ਸਾਰਾ ਹੱਥੀਂ ਸਮਾਨ ਬਣਾਉਂਦੇ ਨੇ। ਜਿਵੇਂ ਆਹ ਤੁਸੀਂ ਸਮਾਨ ਦੇਖ ਰਹੇ ਹੋ ਹਨਾ, ਇਹ ਸਾਰਾ ਹੱਥੀਂ ਉਹ ਬਣਾਇਆ ਹੋਇਆ। ਤੇ ਜਿਵੇਂ ਆਹ ਬਾਈ ਹੋਣੀ ਆ ਰਹੇ ਨੇ, ਇਹ ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਨੇ, ਅਲੱਗ-ਅਲੱਗ ਸਟੇਟਾਂ ਦਾ ਇਹ ਇੱਥੇ ਪਰਫੋਰਮੈਂਸ ਜਿਹੜੀਆਂ ਉਹ ਦਿਖਾਉਣਗੇ ਹਨਾ। ਅਲੱਗ-ਅਲੱਗ ਸਟੇਟਾਂ ਦਾ ਸੱਭਿਆਚਾਰ ਜਿਹੜਾ ਉਹ ਇੱਥੇ ਆਪਾਂ ਨੂੰ ਦੇਖਣ ਨੂੰ ਜਿਹੜਾ ਉਹ ਮਿਲੂ। ਤੇ ਆਹ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਉਹ ਬਣਾਇਆ ਹੋਇਆ ਹਨਾ, ਇਹ ਸਾਰਾ ਕੱਚਾ ਬਣਾਇਆ ਹੋਇਆ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀਗਾ। ਤੇ ਇਹ ਆਪਾਂ ਅੰਦਰ ਚੱਲਦੇ ਹਾਂ ਇਹਦੇ। ਤੇ ਇੱਥੇ ਮੈਨੂੰ ਲੱਗਦਾ ਪਰਫੋਰਮੈਂਸ ਵਗੈਰਾ ਇੱਥੇ ਹੋਣਗੀਆਂ, ਜਿਹੜੀਆਂ ਅਲੱਗ-ਅਲੱਗ ਕਲਚਰ ਵਾਲੀਆਂ, ਸੱਭਿਆਚਾਰ ਵਾਲੀਆਂ ਪਰਫੋਰਮੈਂਸ ਹੋਣਗੀਆਂ ਨਾ, ਆਹ ਜਗ੍ਹਾ ਦੇ ਉੱਪਰ ਹੀ ਹੋਣਗੀਆਂ ਸਾਰੀਆਂ। ਤੇ ਇੱਧਰ ਨਾਲ ਇੱਥੇ ਕਲਾਗ੍ਰਾਮ ਲਿਖਿਆ ਹੋਇਆ, ਜਿਵੇਂ ਉੱਥੇ ਲਿਖਿਆ ਹੋਇਆ ਸੀਗਾ ਆਈ ਲਵ ਚੰਡੀਗੜ੍ਹ, ਉਵੇਂ ਇੱਥੇ ਕਲਾਗ੍ਰਾਮ ਲਿਖਿਆ ਹੋਇਆ। ਇਹਦੇ ਕੋਲ ਤੁਸੀਂ ਫੋਟੋਗ੍ਰਾਫੀ ਜਿਹੜੀ ਕਰਵਾ ਸਕਦੇ ਹੋ। ਬਹੁਤ ਵੱਡਾ ਇਹ ਮੇਲਾ ਤੇ ਅੱਜ ਮਤਲਬ ਫਸਟ ਡੇ ਹੈ ਇੱਥੇ, ਐਂਟਰੀ ਫ੍ਰੀ ਹੈ। ਬਾਕੀ ਹੋ ਸਕਦਾ ਵੀ ਫਿਰ ਟਿਕਟ ਵਗੈਰਾ ਵੀ ਜਿਹੜੀ ਉਹ ਲੱਗ ਜਾਵੇ ਹਨਾ। ਅੱਜ ਤਾਂ ਐਂਟਰੀ ਫ੍ਰੀ ਹੈ, ਮਤਲਬ ਮੈਂ ਐਂਟਰੀ ਟਾਈਮ ਪੁੱਛਿਆ ਸੀਗਾ ਤਾਂ ਉਹ ਕਹਿੰਦੇ ਵੀ ਬਿਲਕੁਲ ਫ੍ਰੀ ਐਂਟਰੀ ਹੈ। ਤੇ ਅੱਗੇ ਚੱਲਦੇ ਹਾਂ ਕਿ ਅੱਗੇ ਆਪਾਂ ਤੁਹਾਨੂੰ ਸਾਰਾ ਇਹ ਮੇਲਾ ਦਿਖਾਉਂਦੇ ਹਾਂ। ਇੱਥੇ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਵੀ ਨੇ, ਜਿਹੜੀਆਂ ਹੱਥੀਂ ਬਣਾਈਆਂ ਨੇ ਮੇਲੇ ਵਾਸਤੇ ਹਨਾ, ਉਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆਂਗੇ। ਤੇ ਇਧਰ ਬਹੁਤ ਸਾਰੀਆਂ ਸਟੈਚੂ ਮੂਰਤੀਆਂ ਬਣਾਈਆਂ ਹੋਈਆਂ ਨੇਗੀਆਂ। ਇਹ ਚੌਦਵਾਂ ਮੇਲਾ ਹੈ, ਕਰਾਫਟ ਮੇਲਾ ਜਿਹੜਾ ਚੌਦਵਾਂ ਕਰਾਫਟ ਮੇਲਾ। ਤੇ ਇੱਧਰ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਆਂਗੇ। ਬਾਕੀ ਹੋਰ ਸਟਾਲਾਂ ਵੀ ਲੱਗੀਆਂ ਹੋਈਆਂ ਨੇ ਕੁਛ, ਇਹ ਵੀ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਹਨਾ। ਤੇ ਵੱਖ-ਵੱਖ ਸਟੇਟਾਂ ਦਾ ਸੱਭਿਆਚਾਰ ਆਪਾਂ ਨੂੰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂ। ਆ ਜਿਵੇਂ ਇੱਥੇ ਕੁਛ ਕਠਪੁਤਲੀਆਂ ਹੋ ਗਈਆਂ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੈਗੀਆਂ ਨੇ। ਇਹ ਸਾਰਾ ਰਾਜਸਥਾਨੀ ਕਲਚਰ ਹੈ, ਰਾਜਸਥਾਨੀ ਸੱਭਿਆਚਾਰ ਹੈ। ਆਹ ਕਠਪੁਤਲੀਆਂ ਸਾਰੀਆਂ ਇਹਨਾਂ ਨੇ ਇੱਥੇ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ। ਐਵੇਂ ਵੱਖ-ਵੱਖ ਸਟੇਟਾਂ ਤੋਂ ਸਾਰੇ ਇੱਥੇ ਪਹੁੰਚੇ ਹੋਏ ਨੇ, ਸਾਰਾ ਸੱਭਿਆਚਾਰ ਇੱਥੇ ਜਿਹੜਾ ਉਹ ਦਿਖਾਇਆ ਹੋਇਆ। ਤੇ ਆਹ ਵੀ ਇੱਥੇ ਜਿਹੜਾ ਬਣਾਇਆ ਇਹ ਮੇਲੇ ਕਰਕੇ ਬਣਾਇਆ, ਇਹ ਸਾਰਾ ਹਨਾ ਮੇਲੇ ਕਰਕੇ ਬਣਾਇਆ ਹੋਇਆ। ਬਹੁਤ ਸੋਹਣੇ ਤਰੀਕੇ ਨਾਲ ਇਹਦੇ ਉੱਪਰ ਕਲਾ ਜਿਹੜੀ ਉਹ ਕੀਤੀ ਹੋਈ ਹੈ। ਮੈਂ ਫਸਟ ਟਾਈਮ ਦੇਖ ਰਿਹਾ ਇਹ ਕਲਾਗ੍ਰਾਮ ਜਿਹੜਾ ਮੇਲਾ ਹਨਾ, ਪਹਿਲੀ ਵਾਰ ਆਪਾਂ ਇਹ ਮੇਲੇ ਦੇ ਵਿੱਚ ਆਏ ਹਾਂ। ਤੇ ਅੱਗੇ ਚੱਲਦੇ ਹਾਂ ਕਿ ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਕੁਛ ਆਹ ਘਰਾਂ ਦੀ ਡੈਕੋਰੇਸ਼ਨ ਵਾਸਤੇ ਸਾਰਾ ਸਮਾਨ ਹੈ। ਐਵੇਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਸਮਾਨ ਤੁਸੀਂ ਇਹ ਆਪਦਾ ਲੈ ਕੇ ਜਾ ਸਕਦੇ ਹੋ ਰੂਮ ਦੀ ਡੈਕੋਰੇਸ਼ਨ ਵਾਸਤੇ। ਤੇ ਅੱਜ ਜਿਵੇਂ ਕੁਛ ਆਹ ਹੋ ਗਈਆਂ ਨਾ, ਮੂਰਤੀਆਂ ਹੋ ਗਈਆਂ ਸਾਰੀਆਂ, ਇਹ ਡੈਕੋਰੇਸ਼ਨ ਵਾਲੀਆਂ ਨੇ। ਸਾਰਾ ਹੱਥੀਂ ਸਮਾਨ ਇਹਨਾਂ ਨੇ ਬਣਾਇਆ ਹੋਇਆ। ਹੋਰ ਕਾਫੀ ਸਾਰੀਆਂ ਚੀਜ਼ਾਂ ਨੇ ਇਹਨਾਂ ਕੋਲ।
ਤੇ ਇਸ ਤਰ੍ਹਾਂ ਸਾਰਾ ਹੈਂਡਮੇਡ ਚੀਜ਼ਾਂ ਦੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਮੇਲੇ ਦੇ ਵਿੱਚ। ਅੱਗੇ ਚੱਲਦੇ ਆਂਗੇ, ਆਹ ਸਾਈਡ ਇੱਥੇ ਫੂਡ ਕੋਰਟ ਆ ਜਿਹੜਾ ਉਹ ਬਣਿਆ ਹੋਇਆ ਹਨਾ। ਇੱਥੇ ਬਹੁਤ ਸਾਰੀਆਂ ਸਟਾਲ ਹੈਗੀਆਂ ਨੇ ਖਾਣ ਪੀਣ ਵਾਲੀਆਂ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਇਹਨਾਂ ਨੇ ਸਾਰਾ ਆਰਟੀਫਿਸ਼ਲ ਬਣਾਇਆ ਇੱਥੇ ਮੇਲੇ ਕਰਕੇ, ਜਿਵੇਂ ਮਿੱਟੀ ਦਾ ਹੁੰਦਾ ਸੀਗਾ ਆਪਣੇ ਪੁਰਾਣੇ ਪਿੰਡਾਂ ਦੇ ਵਿੱਚ ਹਨਾ, ਇਹ ਸਾਰਾ ਆਰਟੀਫਿਸ਼ਲ ਬਣਾਇਆ। ਤੇ ਆਹ ਇੱਥੇ ਤੁਸੀਂ ਦੇਖੋ, ਇਹ ਸਾਰਾ ਫੂਡ ਕੋਰਟ ਜਿਹੜਾ ਉਹ ਬਣਿਆ ਹੋਇਆ ਹਨਾ। ਇੱਥੇ ਬੈਠ ਕੇ ਤੁਸੀਂ ਖਾ ਪੀ ਸਕਦੇ ਹੋ, ਇੰਜੋਏ ਕਰ ਸਕਦੇ ਹੋ। ਤੇ ਕੰਵਰ ਗਰੇਵਾਲ ਨੇ ਆਉਣਾ ਅੱਜ ਉਨੱਤੀ ਨਵੰਬਰ ਨੂੰ, ਇੱਥੇ ਪੋਸਟਰ ਲੱਗਿਆ ਹੋਇਆ ਕੰਵਰ ਗਰੇਵਾਲ ਦਾ। ਤੇ ਆਹ ਸਾਰਾ ਇੱਥੇ ਬੈਠਣ ਨੂੰ ਬਣਿਆ ਹੋਇਆ ਸਾਰਾ ਇਹ ਫੂਡ ਕੋਰਟ ਜਿਹੜਾ ਬਣਿਆ ਹੋਇਆ। ਬਾਕੀ ਬਹੁਤ ਸਾਰੀਆਂ ਇੱਥੇ ਖਾਣ ਪੀਣ ਵਾਲੀਆਂ ਸਟਾਲ ਵੀ ਜਿਹੜੀਆਂ ਉਹ ਹੈਗੀਆਂ ਨੇ, ਇਹ ਆਪਾਂ ਤੁਹਾਨੂੰ ਸਾਰੀਆਂ ਸਟਾਲ ਦਿਖਾ ਦਿੰਦੇ ਆਂਗੇ। ਆਹ ਸਾਰੀਆਂ ਸਟਾਲ ਨੇ ਖਾਣ ਪੀਣ ਵਾਲੀਆਂ ਹਨ, ਇੱਥੇ ਕੌਫੀ ਵਗੈਰਾ ਤੁਸੀਂ ਸਾਰਾ ਕੁਝ ਖਾ ਪੀ ਸਕਦੇ ਹੋ। ਇੱਧਰ ਬੈਠ ਕੇ ਆਹ ਖਾਣ ਪੀਣ ਵਾਸਤੇ ਸਾਰਾ ਇੱਥੇ ਬਣਿਆ ਹੋਇਆ। ਬਹੁਤ ਵੱਡਾ ਫੂਡ ਕੋਰਟ ਹੈ ਤੇ ਇੱਥੇ ਅਲੱਗ-ਅਲੱਗ ਤਰੀਕੇ ਦਾ, ਜਿਵੇਂ ਆਹ ਰਾਜਸਥਾਨੀ ਫੂਡ ਹੋ ਗਿਆ ਹਨਾ, ਇਹਨਾਂ ਦੀ ਜਿਵੇਂ ਰਾਜਸਥਾਨੀ ਫੂਡ ਦੀ ਇਹ ਸਟਾਲ ਜਿਹੜੀ ਉਹ ਹੈਗੀ ਹੈ। ਲਓ ਜੀ, ਇਸ ਤਰ੍ਹਾਂ ਸਾਰੀਆਂ ਸਟਾਲ ਇੱਥੇ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ। ਤੇ ਇੱਥੋਂ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਉੱਧਰੋਂ ਜਿੱਧਰ ਦੂਜੀਆਂ ਸਾਰੀਆਂ ਹੈਂਡਮੇਡ ਚੀਜ਼ਾਂ ਵਾਲੀਆਂ ਸਟਾਲ ਲੱਗੀਆਂ ਹੋਈਆਂ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਉਹ ਦੂਸਰੀ ਸਾਈਡ ਆ। ਤੇ ਹਜੇ ਜਿਵੇਂ ਅੱਜ ਫਸਟ ਡੇ ਆ ਤਾਂ ਇਹ ਸਟਾਲਾਂ ਦੀ ਆਪਦੀ ਸਾਰੀ ਸੈਟਿੰਗ ਜਿਹੜੀ ਉਹ ਕਰ ਰਹੇ ਨੇ। ਤੇ ਇਹਦੀ ਜਿਹੜੀ ਟਾਈਮਿੰਗ ਆ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤ ਨੂੰ ਮੈਨੂੰ ਲੱਗਦਾ ਸਾਢੇ ਕੁ ਨੌ ਵਜੇ ਤੱਕ ਹੈ। ਇਹ ਸਾਰੇ ਕਲਾਗ੍ਰਾਮ ਮੇਲੇ ਦੀ ਜਿਹੜੀ ਟਾਈਮਿੰਗ ਹੈ। ਲਓ ਵੀ ਇੱਥੇ ਐਵੇਂ ਵੱਖ-ਵੱਖ ਸੱਭਿਆਚਾਰ ਵੀ ਦੇਖਣ ਨੂੰ ਮਿਲਦਾ ਤੇ ਅਲੱਗ-ਅਲੱਗ ਸਟੇਟਾਂ ਵਾਲੇ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ। ਤੇ ਇਸ ਤਰ੍ਹਾਂ ਇੱਥੇ ਅਲੱਗ-ਅਲੱਗ ਸਟੇਟਾਂ ਦਾ ਆਪਾਂ ਨੂੰ ਕਲਚਰ ਜਿਹੜਾ ਉਹ ਦੇਖਣ ਨੂੰ ਮਿਲਦਾ ਇਹ ਮੇਲੇ ਦੇ ਵਿੱਚ।
ਨਹੀਂ, ਮੈਂ
ਚੱਲਦੇ ਆਪਾਂ ਸਾਰੀਆਂ ਸਟਾਲਾਂ ਦੇਖਦੇ ਹਾਂ ਜਿਹੜੀਆਂ ਇਹ ਕਲਾਗ੍ਰਾਮ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ, ਆਪਣੇ ਨੈਸ਼ਨਲ ਕਰਾਫਟ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਬਹੁਤ ਅਲੱਗ-ਅਲੱਗ ਤਰੀਕੇ ਦਾ ਸਮਾਨ ਆਪਾਂ ਨੂੰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂ। ਕੁਛ ਕੁ ਸਟਾਲਾਂ ਅੱਜ ਲੱਗ ਰਹੀਆਂ ਨੇ ਕਿਉਂਕਿ ਪਹਿਲਾ ਦਿਨ ਆ ਨਾ, ਜਿਵੇਂ ਆਹ ਤਿਆਰੀ ਜਿਹੜੀਆਂ ਉਹ ਆਪਦੀਆਂ ਸਟਾਲਾਂ ਦੀ ਸਾਰੇ ਉਹ ਕਰ ਰਹੇ ਨੇ। ਤੇ ਆਹ ਸਾਰਾ ਸਮਾਨ ਇਹ ਹੱਥੀਂ ਬਣਾਉਂਦੇ ਨੇ ਹਨਾ। ਆਹ ਦੇਖੋ ਸਾਰਾ ਇਹ ਪੱਥਰ ਦਾ ਜਿਹੜਾ ਉਹ ਬਣਾਇਆ ਹੋਇਆ, ਬਹੁਤ ਸੋਹਣੀ ਇਹਨਾਂ ਦੇ ਉੱਪਰ ਕਲਾ ਜਿਹੜੀ ਉਹ ਕੀਤੀ ਹੋਈ ਹੈ। ਤੇ ਹੋਰ ਵੀ ਇਹਨਾਂ ਲਵੇ ਕਾਫੀ ਸਾਰਾ ਡੈਕੋਰੇਸ਼ਨ ਵਾਲਾ ਸਮਾਨ ਹੈ ਇੱਥੇ। ਆਹ ਤੁਸੀਂ ਦੇਖੋ, ਬਹੁਤ ਸਾਰਾ ਸਮਾਨ ਹੈ ਇੱਥੇ। ये सारा हा, हाथ से बनाते हो भाई?
हाँ, पापा बनाते हैं हाथ से।
हाथ से आपके पापा बनाते हैं। किस चीज़ का बनता है ये? किसका जी?
अभी तो
किस चीज का बनता है ये?
टेराकोटा मिट्टी का है।
कहाँ से आए हो आप?
पोखरण से, पोखरण राजस्थान, जैसलमेर।
ਇਹ ਰਾਜਸਥਾਨ ਤੋਂ ਆਏ ਨੇ ਇਹ, ਤੇ ਇਹ ਸਾਰਾ ਇਹਨਾਂ ਲਵੇ ਹੱਥੀਂ ਜਿਹੜਾ ਉਹ ਸਮਾਨ ਇਹਨਾਂ ਨੇ ਬਣਾਇਆ ਹੋਇਆ ਹਨਾ। ਬਹੁਤ ਸਾਰਾ ਸਮਾਨ ਆ, ਉੱਪਰ ਵੀ ਡੈਕੋਰੇਸ਼ਨ ਵਾਲਾ ਇਹਨਾਂ ਕੋਲ, ਤੁਸੀਂ ਦੇਖੋ ਇਹ ਸਾਰਾ ਹੱਥੀਂ ਉਹ ਤਿਆਰ ਕਰਦੇ ਨੇ। ਤੇ ਇੱਧਰ ਵੀ ਹੋਰ ਕਾਫੀ ਸਾਰਾ ਸਮਾਨ ਆ ਇਹਨਾਂ ਦੇ ਕੋਲ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਸਟਾਲਾਂ ਦੇਖਦੇ ਹਾਂ। ਇੱਧਰ ਹੋਰ ਵੀ ਬਹੁਤ ਸਾਰੀਆਂ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਆ ਖੁਸ਼ਬੂ ਡਰਾਈ ਫਰੂਟ ਹੋ ਗਿਆ ਨਾ, ਤੇ ਇੱਥੇ ਡਰਾਈ ਫਰੂਟ ਵੀ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ ਇਹ ਮੇਲੇ ਦੇ ਵਿੱਚ। ਆਹ ਦੇਖੋ, ਬਹੁਤ ਸਾਰੇ ਡਰਾਈ ਫਰੂਟ ਨੇ ਇਹਨਾਂ ਕੋਲ, ਹਰੇਕ ਤਰੀਕੇ ਦਾ ਡਰਾਈ ਫਰੂਟ ਇੱਥੋਂ ਤੁਹਾਨੂੰ ਮਿਲੂ। ਤੇ ਇਸ ਤਰ੍ਹਾਂ ਦੀਆਂ ਸਟਾਲਸ ਵੀ ਹੋਣਗੀਆਂ। इसमें ਕਾਵਾ बनाते हो जी? ਕਾਵਾ जहां भी बनाओगे आप? ਲਓ ਵੀ ਕਾਵਾ ਇੱਥੇ ਬਣਾਉਣਗੇ ਬਾਈ ਹੋਣੀ ਹਨਾ। ਇਹਦੇ 'ਚ ਆਪਾਂ ਤੁਹਾਨੂੰ ਜਦੋਂ ਕਸ਼ਮੀਰ ਗਏ ਸੀ ਉਦੋਂ ਵੀ ਆਪਾਂ ਨੂੰ ਦਿਖਾਇਆ ਸੀ ਤੁਹਾਨੂੰ, ਤੇ ਇਹਦੇ 'ਚ ਕਾਵਾ ਬਣਦਾ। ਬਾਕੀ ਬਾਈ ਹੋਣੀਆਂ ਕੋਲ ਹੋਰ ਵੀ ਸਾਰੇ ਡਰਾਈ ਫਰੂਟ ਹੈਗੇ ਨੇ। ਬਾਈ ਸਾਰੇ ਜੇ ਕਸ਼ਮੀਰ ਕੇ ਹੈ? ਬਾਈ ਕਹਿੰਦੇ ਸਾਰੇ ਇਹ ਕਸ਼ਮੀਰ ਦੇ ਡਰਾਈ ਫਰੂਟ ਨੇ।
पूरा कश्मीर का है, ये छोड़ के पूरा कश्मीर का है, पूरा कश्मीर का बाकी।
ਅੱਛਾ, ਪੂਰਾ ਕਸ਼ਮੀਰ ਕਾ। ਲਓ ਜੀ, ਇਹ ਕਸ਼ਮੀਰੀ ਸਾਰੀ ਡਰਾਈ ਫਰੂਟਾਂ ਦੀ ਸਟਾਲ ਜਿਹੜੀ ਉਹ ਇੱਥੇ ਲੱਗੀ ਹੋਈ ਹੈ। ਤੇ ਇੱਧਰ ਕੁਝ ਹੋਰ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਹੈਗੀਆਂ ਨੇ। ਆ ਤੁਸੀਂ ਇੱਥੇ ਦੇਖ ਸਕਦੇ ਹੋ, ਬਹੁਤ ਸੋਹਣੇ ਚਿੱਤਰ ਜਿਹੜੇ ਉਹ ਇਹਨਾਂ ਨੇ ਬਾਈ ਹੋਣੀਆਂ ਨੇ ਬਣਾਏ ਹੋਏ ਨੇ ਹਨਾ। ਬਹੁਤ ਸੋਹਣੀ ਕਲਾ ਹੈ, ਸਾਰੇ ਅਲੱਗ-ਅਲੱਗ ਸਟੇਟਾਂ ਤੋਂ ਆਉਂਦੇ ਨੇ। ਬਾਈ ਸਾਹਿਬ, कहाँ से आए हो जी आप?
उड़ीसा, उड़ीसा।
उड़ीसा। जे आप हाथ से बनाते हो?
हम हाथ से बनाते हैं। हम लोगों को राष्ट्रपति पुरस्कार मिला है दो हज़ार उन्नीस में इस काम के लिए। ये पत्ते के ऊपर बनाते हैं, पटचित्र वर्क है उड़ीसा का।
ਅੱਛਾ ਅੱਛਾ ਜੀ ਜੀ। ਤੇ ਆਹ ਬਾਈ ਹੋਣੀਆਂ ਨੂੰ ਰਾਸ਼ਟਰਪਤੀ ਪੁਰਸਕਾਰ ਮਿਲਿਆ ਇਹ ਸਾਰਾ ਬਣਾਉਣ ਤੇ ਹਨਾ। ਬਹੁਤ ਸੋਹਣੀ ਇਹਨਾਂ ਨੇ ਕਲਾ ਜਿਹੜੀ ਉਹ ਇੱਥੇ ਕੀਤੀ ਹੋਈ ਹੈ ਹਨਾ। ਤੇ ਇਸ ਤਰ੍ਹਾਂ ਸਾਰੇ ਇੱਥੇ ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਨੇ ਇਹ ਕਰਾਫਟ ਮੇਲੇ ਦੇ ਵਿੱਚ। ਸਾਰੀਆਂ ਸਟਾਲਾਂ ਜਿਹੜੀਆਂ ਇਹਨਾਂ ਨੇ ਲਾਈਆਂ ਹੋਈਆਂ ਨੇ, ਬਹੁਤ ਸਾਰਾ ਸਮਾਨ ਇੱਥੇ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਅੱਗੇ ਚੱਲਦੇ ਆਂਗੇ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਆ। ਇੱਥੇ ਇਸ ਤਰ੍ਹਾਂ ਦੇ ਕੱਪੜੇ ਵੀ ਜਿਹੜੇ ਉਹ ਹੈਗੇ ਨੇ ਹਨਾ, ਐਵੇਂ ਦੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਹਨਾਂ ਦਾ ਸਾਰਾ ਸਮਾਨ ਦੀ ਇਹ ਆਪਦੀ ਸੈਟਿੰਗ ਜਿਹੜੀ ਉਹ ਕਰ ਰਹੇ ਨੇ ਅੱਜ ਹਨਾ। ਫਸਟ ਡੇ ਆ, ਉਸ ਕਰਕੇ ਪਹਿਲੇ ਦਿਨ ਕਰਕੇ ਆਪਦੀਆਂ ਸਟਾਲਾਂ ਜਿਹੜੀਆਂ ਸਾਰੀਆਂ ਉਹ ਲਾ ਰਹੇ ਨੇ। ਤੇ ਜ਼ਿਆਦਾਤਰ ਇੱਥੇ ਜਿਹੜਾ ਸਾਰਾ ਸਮਾਨ ਆ ਇਹ ਹੱਥੀਂ ਇਹਨਾਂ ਦੇ ਕੋਲ ਬਣਿਆ ਹੋਇਆ ਹਨਾ, ਸਾਰੀਆਂ ਇਹ ਹੈਂਡਮੇਡ ਚੀਜ਼ਾਂ ਨੇਗੀਆਂ। ਆ ਵੀ ਸਾਰਾ ਤੁਸੀਂ ਦੇਖੋ ਮੂਰਤੀਆਂ ਹੋ ਗਈਆਂ ਜਿਵੇਂ, ਸਾਰੀਆਂ ਇਹ ਲੱਕੜ ਦੀਆਂ ਬਣੀਆਂ ਹੋਈਆਂ, ਇਹ ਸਾਰਾ ਹੱਥੀਂ ਇਹ ਤਿਆਰ ਕਰਦੇ ਨੇ। ਸਾਰੇ ਇਹ ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਨੇ। ਬਹੁਤ ਸੋਹਣਾ ਸੋਹਣਾ ਸਮਾਨ ਆ ਇਹਨਾਂ ਦੀ ਸਟਾਲ ਦੇ ਉੱਪਰ ਹਨਾ। ਇਹ ਸਾਰਾ ਦੇਖਣ ਵਾਲਾ ਹੈ, ਬਹੁਤ ਅਲੱਗ-ਅਲੱਗ ਤਰੀਕੇ ਦਾ ਸਮਾਨ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ। ਤੇ ਆਹ ਵੀ ਤੁਸੀਂ ਦੇਖੋ ਇੱਥੇ ਸਾਰਾ ਬਣਾਇਆ ਹੋਇਆ ਬਾਈ ਹੋਣੀਆਂ ਨੇ ਹਨਾ। ਤੇ ਬਾਈ ਤੋਂ ਆਪਾਂ ਪੁੱਛਾਂਗੇ ਵੀ ਇਹ ਕਿਵੇਂ ਬਣਾਉਂਦੇ ਨੇ। ਬਾਈ हाथ से बनाते हो सारा आप? हाथ से। किस किस चीज की का बनता है ये?
नेचुरल कलर से बनता है, नेचुरल इंक से, वेजिटेबल डाई।
अच्छा,
हाँ।
ਇਹ ਸਾਰਾ ਵੈਜੀਟੇਬਲ ਦੇ ਕਲਰ ਨਾਲ ਬਣਦਾ ਬਾਈ ਹੋਣੀ ਕਹਿੰਦੇ, ਨੈਚੁਰਲ ਇੰਕ ਨਾਲ। ਇੱਥੇ ਵੀ ਇਹਨਾਂ ਨੇ ਬਹੁਤ ਸਾਰੇ ਫਰੇਮ ਕਰਕੇ ਜਿਹੜੇ ਉਹ ਇੱਥੇ ਲਾਏ ਹੋਏ ਨੇ, ਦੇਖ ਸਕਦੇ ਹੋ।
ਬਹੁਤ ਸੋਹਣੇ ਤਰੀਕੇ ਨਾਲ ਬਾਈ ਉਹਨਾਂ ਨੇ ਜਿਹੜਾ ਬਣਾਇਆ ਹੋਇਆ ਹਨਾ, ਬਹੁਤ ਸੋਹਣੀ ਕਲਾ। ਤੇ ਇੱਥੇ ਆਹ ਵੀ ਮਿਲ ਜਾਣਗੀਆਂ ਤੁਹਾਨੂੰ ਜੈਕਟਾਂ ਵਗੈਰਾ ਹਨਾ, ਐਵੇਂ ਦੀਆਂ ਸਟਾਲ ਵੀ ਉਹ ਇੱਥੇ ਹੈਗੀਆਂ ਨੇਗੀਆਂ ਇਹ ਮੇਲੇ ਦੇ ਵਿੱਚ। ਆਹ ਸਾਰੇ ਆਪਦਾ ਸਮਾਨ ਫਿੱਟ ਵੀ ਕਰ ਰਹੇ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪਹਿਲਾ ਦਿਨ ਹੈ, ਉਸ ਕਰਕੇ ਸਾਰੀ ਇੱਥੇ ਤਿਆਰੀ ਜਿਹੜੀ ਉਹ ਚੱਲ ਰਹੀ ਹੈ ਸਟਾਲਾਂ ਦੀ। ਤੇ ਹੌਲੀ ਹੌਲੀ ਜਿਵੇਂ ਅੱਜ ਸਾਰੀ ਇਹਨਾਂ ਨੇ ਆਪਦੀ ਸੈਟਿੰਗ ਉਹ ਕਰ ਲੈਣੀ ਆ। ਤੇ ਇੱਧਰ ਜਿਵੇਂ ਕੁਛ ਆਹ ਕੱਪੜੇ ਵਾਲੀਆਂ ਸਟਾਲ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ। ਇੱਥੇ ਬਹੁਤ ਸਾਰਾ ਕੱਪੜਾ ਵੀ ਜਿਹੜਾ ਉਹ ਇੱਥੇ ਹੈਗਾ ਹਨਾ। ਇਹ ਵੀ ਸਾਰੇ। ਕਹਾਂ ਸੇ ਆਏ ਹੋ ਬਾਈ ਆਪ? ਕਹਾਂ ਸੇ ਆਏ ਹੋ ਆਪ? ਛੱਤੀਸਗੜ੍ਹ। ਛੱਤੀਸਗੜ੍ਹ ਤੋਂ ਆਏ ਨੇ ਬਾਈ ਹੋਣੀ। ਸਾਰੀ ਇਹਨਾਂ ਦੀ ਸਟਾਲ ਦੇ ਉੱਪਰ ਕੱਪੜਾ, ਸੂਟ ਵਗੈਰਾ ਸਟਾਲ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ। ਤੇ ਆ ਵੀ ਸਾਰਾ ਇੱਥੇ ਵਿੰਟਰ ਵਾਲੀਆਂ ਜੈਕਟਾਂ ਵਗੈਰਾ ਹੋ ਗਈਆਂ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਇਹਦੇ ਨਾਲ ਜਵੈਲਰੀ ਵਾਲੀਆਂ ਚੀਜ਼ਾਂ ਵੀ ਇੱਥੇ ਹੈਗੀਆਂ ਨੇ। ਇੱਥੇ ਜਵੈਲਰੀ ਵਾਲੀਆਂ ਬਹੁਤ ਸਾਰੀਆਂ ਸਟਾਲਸ ਹੈਗੀਆਂ ਨੇਗੀਆਂ। ਤੁਸੀਂ ਦੇਖੋ ਆ ਸਾਰੀ ਇਹਨਾਂ ਕੋਲ ਜਵੈਲਰੀ ਇੱਥੇ ਜਿਹੜੀ ਉਹ ਹੈਗੀ ਹੈ, ਦੇਖ ਸਕਦੇ ਹੋ ਜਿਵੇਂ ਤੁਸੀਂ। ਲਓ ਜੀ, ਆਹ ਸਾਰੀ ਜਵੈਲਰੀ ਹੈ। ਇਹ ਸਾਰੀਆਂ ਜ਼ਿਆਦਾਤਰ ਚੀਜ਼ਾਂ ਹੈਂਡਮੇਡ ਹੁੰਦੀਆਂ ਨੇ, ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਬਣਾਇਆ ਹੋਇਆ। ਸਾਰੀ ਇਹ ਸਟਾਲ ਦੇ ਉੱਪਰ ਜਵੈਲਰੀ ਉਹ ਹੈ। ਹੈਂਡਮੇਡ ਡੈਕੋਰੇਸ਼ਨ ਵਾਲੇ ਸਮਾਨ ਦੇ ਨਾਲ ਨਾਲ ਤੁਹਾਨੂੰ ਇੱਥੇ ਜਵੈਲਰੀ ਵੀ ਜਿਹੜੀ ਉਹ ਮਿਲ ਜਾਊਗੀ। ਅੱਗੇ ਚੱਲਦੇ ਆਂਗੇ ਆਪਾਂ, ਅੱਗਿਓਂ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਤੇ ਦੋਨੋਂ ਸਾਈਡ ਸਟਾਲਾਂ ਲੱਗੀਆਂ ਹੋਈਆਂ ਨੇ, ਆਹ ਸਾਈਡ ਵੀ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆ ਬਾਈ ਹੋਣੀ ਵੀ ਤਿਆਰੀ ਜਿਹੜੀ ਉਹ ਕਰ ਰਹੇ ਨੇ। ਕੱਪੜੇ ਵਾਲੀਆਂ ਸਟਾਲਾਂ ਬਹੁਤ ਜ਼ਿਆਦਾ ਨੇ ਇੱਥੇ। ਇਹ ਵੀ ਸਾਰੇ ਵੱਖ-ਵੱਖ ਸਟੇਟਾਂ ਤੋਂ ਆਏ ਹੋਏ ਨੇ। ਜਿਵੇਂ ਸਰਸ ਮੇਲਾ ਲੱਗਿਆ ਸੀ ਮੋਹਾਲੀ ਦੇ ਵਿੱਚ ਹਨਾ, ਇਹ ਮੇਲਾ ਵੀ ਉਸੇ ਤਰ੍ਹਾਂ ਉਸੇ ਤਰ੍ਹਾਂ ਇੱਥੇ ਵੀ ਵੱਖ-ਵੱਖ ਸਟੇਟਾਂ ਤੋਂ ਆ ਕੇ ਇਹਨਾਂ ਨੇ ਆਪਦੀਆਂ ਸਟਾਲਾਂ ਜਿਹੜੀਆਂ ਉਹ ਲਾਈਆਂ ਨੇਗੀਆਂ। ਇੱਥੇ ਸੂਟ ਜਿਵੇਂ ਆਏ ਨੇ ਹਨਾ। ਕਹਾਂ ਸੇ ਆਏ ਹੋ ਬਾਈ ਆਪ?
बनारस।
ਬਨਾਰਸ। ਸਾਰੇ ਬਨਾਰਸੀ ਸੂਟ ਹੈ?
हाँ जी, बनारसी साड़ी सूट।
ਬਨਾਰਸੀ ਸਾੜੀ ਸੂਟ, ਸਾਰੇ ਬਨਾਰਸੀ ਸੂਟ ਨੇ ਇਹਨਾਂ ਦੇ ਬਾਈ ਹੋਣੀਆਂ ਕੋਲ ਹਨਾ। ਤੇ ਇੱਧਰ ਕੁਛ ਆਹ ਜੁੱਤੀਆਂ ਵਾਲੀਆਂ ਸਟਾਲਸ ਵੀ ਜਿਹੜੀਆਂ ਉਹ ਹੈਗੀਆਂ ਨੇ, ਤੇ ਬਾਈ ਹੋਣੀ ਇਹ ਲਾ ਵੀ ਰਹੇ ਨੇ ਹਨਾ ਸਟਾਲਾਂ ਸਾਰੀਆਂ। ਜ਼ਿਆਦਾਤਰ ਹਲੇ ਸਟਾਲਾਂ ਨੇ ਜਿਹੜੀਆਂ ਉਹ ਲੱਗ ਰਹੀਆਂ ਨੇ ਤੇ ਤਿਆਰੀ ਜਿਹੜੀ ਉਹ ਸਾਰੀ ਚੱਲ ਰਹੀ ਹੈ। ਆਹ ਸਾਰੀ ਇੱਥੇ ਜਵੈਲਰੀ ਹੈ ਨਾ, ਇਹ ਸਾਰੀ ਹੈਂਡਮੇਡ ਹੁੰਦੀ ਹੈ। ਆਹ ਤੁਸੀਂ ਦੇਖੋ ਸਾਰਾ ਹੈਂਡਮੇਡ ਨੇ ਸਾਰੀ ਇਹ ਜਵੈਲਰੀ ਤੁਸੀਂ ਦੇਖ ਸਕਦੇ ਹੋ। ਕਹਾਂ ਸੇ ਆਏ ਹੋ ਬਾਈ ਆਪ?
कोलकाता से।
ਕਲਕੱਤਾ। ਜੀ ਸਾਰਾ ਹੈਂਡਮੇਡ ਹੈ ਜੀ?
हैंडमेड।
हैंडमेड है। किस चीज का बनाते हो आप?
वो बताएगा वो।
भाई किस चीज का बनाते हो जी? कैसे बनाते हो?
यह इसे है कली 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 वाला है, ठीक है, सारे हैंडमेड आपको, ठीक है।
अच्छा, कली वाला है। अच्छा
ये सब ये टेराकोटा है और दु, दुर्गा माँ सारे हैंडमेड है।
अच्छा जी, हाँ जी हाँ जी,
कोलकाता का हैंडमेड है, ऐसी रहेगा, ठीक है, कहीं नहीं मिलेगा आपको ऐसी, पूरा हैंडमेड आपको।
अच्छा जी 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 ਜੀ, ਸਾਰਾ ਹੈਂਡਮੇਡ ਆ। ਬਾਈ ਹੋਣੀ ਵੈਸਟ ਬੰਗਾਲ ਤੋਂ ਆਏ ਹੋਏ ਨੇ। ਹਾਂਜੀ
ये सब हमारा सारे हैंडमेड, पूरा हैंडमेड, ये सब हैंडमेड का, ये सब हैंड कहीं नहीं मिलेगा।
ਜੀ। अच्छा, ये आप खुद बनाते हो सारा?
खुद बनाते हैं, खुद बनाते हैं, सारा खुद बनाते हैं।
खुद बनाते हो जी ਜੀ ਜੀ। ਇਹ ਬਾਈ ਹੋਣੀ ਵੈਸਟ ਬੰਗਾਲ ਤੋਂ ਆਏ ਹੋਏ ਨੇ, ਕਲਕੱਤਾ ਤੋਂ।
न्यूज़ चैनल हो अब, न्यूज़ चैनल हो।
ਹੈ ਜੀ? हाँ, यूट्यूब चैनल। हाँ जी हाँ जी, सारा ब्लॉग डालेंगे मेले का। हाँ जी। ਤੇ ਬਾਈ ਹੋਣੀ ਆਏ ਹੋਏ ਨੇ ਕਲਕੱਤੇ ਤੋਂ। ਤੇ ਅੱਗੇ ਚੱਲਦੇ ਹਾਂ ਕਿ ਅੱਗਿਓਂ ਕੁਝ ਹੋਰ ਆਪਾਂ ਜਾ ਕੇ ਦੇਖਦੇ ਹਾਂ ਹਨਾ। ਤੇ ਤੁਹਾਨੂੰ ਇੱਥੇ ਸਾਰੇ ਹੈਂਡੀ ਕਰਾਫਟ ਚੀਜ਼ਾਂ, ਹੈਂਡਮੇਡ ਚੀਜ਼ਾਂ ਸਾਰੀਆਂ ਮਿਲਣਗੀਆਂ ਕਰਾਫਟ ਦੇ ਨਾਲ ਰਿਲੇਟਡ। ਆਹ ਸਾਈਡ ਸਾਰੀਆਂ ਸਟਾਲਾਂ ਤੁਹਾਨੂੰ ਜਿਵੇਂ ਕੁਝ ਕੱਪੜੇ ਵਾਲੀਆਂ ਹੋ ਗਈਆਂ ਹਨਾ, ਜਵੈਲਰੀ ਵਾਲੀਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਸਟਾਲਸ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਬਹੁਤ ਜ਼ਿਆਦਾ ਹਲੇ ਸਟਾਲਾਂ ਲੱਗ ਰਹੀਆਂ ਨੇ ਮੇਲੇ ਦੇ ਵਿੱਚ। ਸਾਰੀ ਇਹਨਾਂ ਨੇ ਆਪਦੀ ਤਿਆਰੀ ਜਿਹੜੀ ਉਹ ਕਰ ਰਹੇ ਨੇ। ਵੈਸੇ ਅੱਜ ਫਸਟ ਦਿਨ ਹੈ। ਤੇ ਇੱਧਰ ਆਹ ਵੀ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ। ਇਹ ਆਪਾਂ ਦੇਖਦੇ ਹਾਂ ਕੁਛ ਆਹ ਮੈਟ ਵਗੈਰਾ ਨੇ ਇਹਨਾਂ ਦੇ ਬਾਈ ਹੋਣੀਆਂ ਕੋਲ ਹਨਾ। ਇਹ ਬਾਈ ਤੋਂ ਪੁੱਛਦੇ ਹਾਂ ਵੀ ਇਹ ਕਿਵੇਂ ਬਣਾਉਂਦੇ ਨੇ। ਕਿਸ ਚੀਜ਼ ਕਾ ਬਣਤਾ ਹੈ ਬਾਈ ਜੀ, ਕੈਸੇ ਬਣਾਤੇ ਹੋ?
ये मेट वगैरह सर।
हाथ से?
ये राजस्थान सर।
राजस्थान से जी।
जी।
क्या क्या होता है आपके पास?
हमारे पास इंटरलॉक वगैरह, मैगजीन है, स्लीपर वगैरह, मैट वगैरह है, हंडे वंडे बढ़िया है, गरम स्लीपर है सर।
हाँ जी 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 जी। ਇਹ ਸਾਰੇ ਗਰਮ ਸਲੀਪਰ ਨੇ। ਆ ਸਲੀਪਰ ਨੇ, ਖੋਲ ਕੇ ਦਿਖਾਇਓ ਬਾਈ ਇਨਕੋ। ਜੀ ਜੀ। ਕਿਤਨੇ ਕਾ ਹੈ ਜੀ?
ये हंड्रेड रुपीज़ सर।
ਹੰਡਰਡ ਰੁਪੀਸ ਦਾ। ਇਹ ਸਾਰਾ ਸਿਆਲਾਂ ਦੇ ਵਿੱਚ ਪਾਉਣ ਵਾਲਾ ਹੈ, घर में डाल सकते हैं ना इनको।
ये वन फिफ्टी का है सर। मैट वगैरह पानी सोखने की नहीं है सर।
अच्छा अच्छा, पानी सोख लेता है जी?
जी सर।
ਜੀ ਜੀ ਜੀ। ਇਹ ਡੇਢ ਸੌ ਰੁਪਈਆ ਦਾ ਬਾਈ ਕਹਿੰਦਾ ਪਾਣੀ ਇਹ ਸੋਖ ਲੈਂਦਾ। ਤੇ ਐਵੇਂ ਦੇ ਆਹ
सब घर में, किचन में, कहीं भी रखो।
ਅੱਛਾ, ਘਰ ਦੇ ਵਿੱਚ ਕਿਚਨ ਵਾਸਤੇ ਮੈਟ ਹਨਾ, ਤੇ ਆਹ ਕੁਛ ਪੈਰਾਂ ਦੇ ਵਿੱਚ ਪਾਉਣ ਵਾਲੇ। ਤੇ ਐਵੇਂ ਦੀਆਂ ਸਟਾਲ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਕੰਧਾਂ ਦੇ ਉੱਪਰ ਟੰਗਣ ਨੂੰ ਤੁਸੀਂ ਲੈ ਸਕਦੇ ਹੋ ਵਿੱਚ ਸਮਾਨ ਵਗੈਰਾ ਪਾਉਣ ਨੂੰ। ਬਹੁਤ ਵੱਡੀ ਸਟਾਲ ਹੈ ਇਹਨਾਂ ਦੀ, ਬਾਈ ਹੋਣੀਆਂ ਦੀ ਹਨਾ। ਤੇ ਓਕੇ, thank you ਜੀ। ਅੱਗੇ ਚੱਲਦੇ ਆਂਗੇ ਆਪਾਂ, ਅੱਗਿਓਂ ਹੋਰ ਦੇਖਦੇ ਹਾਂ ਜਾ ਕੇ ਹਨਾ ਮੇਲਾ। ਤੇ ਇੱਧਰ ਵੀ ਕੁਛ ਆਹ ਸਟਾਲਾਂ ਲੱਗੀਆਂ ਹੋਈਆਂ ਨੇ। ਆਹ ਵੀ ਸਾਰਾ ਕੁਛ ਹੱਥੀਂ ਬਣਾਇਆ ਹੋਇਆ ਹਨਾ, ਕੰਧਾਂ ਤੇ ਤੁਸੀਂ ਲਾਉਣ ਨੂੰ ਇਹ ਸਾਰੀਆਂ ਚੀਜ਼ਾਂ ਨੇ। ਇਹਨਾਂ ਤੋਂ ਵੀ ਪੁੱਛਦੇ ਹਾਂ, ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਇਹ ਜਿਹੜਾ ਉਹ ਬਣਾਇਆ ਹੋਇਆ। ਇਹ ਸਾਰਾ हाथ से बनाते हो जी आप?
हाँ जी, हाँ जी।
हाथ से बनाते हो? कहाँ से आए हो मैम आप?
राजस्थान अजमेर।
अच्छा जी, ये किस किस चीज़ का बनता है जी?
ये सर क्रिस्टल पेंटिंग है, क्रिस्टल आर्ट है।
हाँ जी। ਅੱਛਾ ਜੀ, ਕ੍ਰਿਸਟਲ ਆਰਟ।
हाँ जी।
ਇਹ ਸਾਰਾ ਹੱਥ ਨਾਲ ਬਣਾਉਂਦੇ ਨੇ।
पहले नीचे पेंटिंग की जाती है, ऊपर क्रिस्टल लगाए जाते हैं और ग्लोसी किया जाता है।
ਹਾਂਜੀ
इसे तीन परत है इस पे, तो वाटरप्रूफ है और वॉशेबल भी है, पानी में धो सकते हैं।
ਜੀ।
और रात में हाँ लाइट में रोशनी में चमकते भी है।
ਅੱਛਾ ਜੀ, ਪਾਣੀ ਵਿੱਚ।
देखिए चमक रहे हैं ना ये सब, ये सब क्रिस्टल चमक रहे हैं।
हाँ जी जी
मैं राजस्थान अजमेर से आई हूँ।
जी मैम जी जी। आप आप ऐसे एग्जीबिशन में जाते हो, हर एक एग्जीबिशन?
वर्षा। हाँ हाँ जी, हाँ।
जी जी जी, ठीक है
मेरे हस्बैंड को इसमें स्टेट अवार्ड भी मिला हुआ है, सुधीर कुमार, राजस्थान अजमेर से।
जी। ਠੀਕ ਹੈ ਜੀ, ਠੀਕ ਹੈ, ਓਕੇ ਜੀ।
मैं यही चाहूँगी कि ज़्यादा से ज़्यादा संख्या में आए हमारी आर्ट को देखने, मेला घूमने और एंजॉय करने, और ज़्यादा से ज़्यादा खरीदारी करें।
ਜੀ ਜੀ, ਹਾਂਜੀ ਜੀ। ਤੇ ਇਹ ਰਾਜਸਥਾਨ ਤੋਂ ਆਏ ਹੋਏ ਨੇ। ਇਹ ਕਹਿੰਦੇ ਸਾਨੂੰ ਅਵਾਰਡ ਵੀ ਜਿਹੜਾ ਉਹ ਮਿਲਿਆ ਹੋਇਆ। ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਇਹ ਸਾਰੀਆਂ ਉਹ ਬਣਾਈਆਂ ਹੋਈਆਂ ਨੇ। ਆਹ ਦਿਖਾ ਵੀ ਰਹੇ ਨੇ ਆਪਾਂ ਨੂੰ। ਦੇਖੋ, ਸਾਰਾ ਤੁਸੀਂ ਆਪਦੇ ਘਰ ਦੇ ਵਿੱਚ ਲਾਉਣ ਨੂੰ ਲੈ ਕੇ ਜਾ ਸਕਦੇ ਹੋ ਇਹਨਾਂ ਤੋਂ। ਤੇ ਇਨਕਾ ਪ੍ਰਾਈਸ ਕਿਤਨਾ ਰਹਿਣੇ ਵਾਲਾ ਹੈ ਜੀ ਇਨਕਾ ਕੁਛ?
ये सर साढ़े तीन सौ से लेके और दो हज़ार तक।
ਹਾਂਜੀ, ਦੋ ਹਜ਼ਾਰ ਤੱਕ ਹੈ ਜੀ। ਜੀ, ਓਕੇ। ਸਾਢੇ ਤਿੰਨ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ।
विशेष है सर, क्रिस्टल ट्री है, रत्नों का पौधा, कल्प वृक्ष भी बोलते हैं इसको, इच्छा पूर्ति पौधा।
ਹਾਂ ਹਾਂਜੀ ਜੀ
ये घर में लगाना बहुत शुभ माना जाता है। देखिए फुल आर्ट में है और कितना अच्छा गेटअप आ रहा है इसमें लाइट में।
ਹਾਂਜੀ ਹਾਂਜੀ ਹਾਂਜੀ। ਬਹੁਤ ਸੋਹਣੇ ਤਰੀਕੇ ਨਾਲ ਇਹ ਬਣਿਆ ਹੋਇਆ।
हाँ जी।
और क्या कौन से कौन से होते हैं आपके पास पेंटिंग्स वगैरह?
ये सर मेटल कॉपर में पेंटिंग, भगवान में है, राधा कृष्ण है।
हाँ जी।
ये देखिए मोर की वैरायटी है। ये देखिए पूरा हैंडमेड है ये चीज।
जी अच्छा जी, पूरा हैंडमेड है जी।
जी हाँ जी, एक एक क्रिस्टल इसमें हाथ से लगाया जाता है पेंटिंग करके।
जी जी
ये देखिए,
हाँ जी जी, बहुत अच्छा है।
ये स्टॉल नंबर मेरी ये वन सेवन सेवन है।
ਓਕੇ ਜੀ, ਓਕੇ, ਇੱਕ ਸੱਤ ਸੱਤ, ਠੀਕ ਹੈ।
ठीक है सर, thank you.
ਤੇ ਇੱਧਰ ਇਹਨਾਂ ਦੀ ਇੱਕ ਸੱਤ ਸੱਤ ਸਟਾਲ ਹੈ, ਆਪਾਂ ਦਿਖਾ ਵੀ ਦਿੰਦੇ ਆ ਤੁਹਾਨੂੰ। ਆ ਉੱਪਰ ਇੱਥੇ ਲੱਗਿਆ ਹੋਇਆ ਹਨਾ, ਤੇ ਇਹਨਾਂ ਕੋਲ ਤੁਸੀਂ ਆ ਕੇ ਵਿਜ਼ਿਟ ਕਰਕੇ ਇਹ ਸਾਰਾ ਲੈ ਸਕਦੇ ਹੋ। ਤੇ ਬਾਕੀ ਆਪਦਾ ਸਾਰਾ ਇਹ ਉੱਪਰ ਸਾਹਮਣੇ ਵੀ ਜਿਹੜਾ ਉਹ ਲਾ ਰਹੇ ਨੇ। ਇੱਧਰ ਤੁਸੀਂ ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਜਿਹੜਾ ਉਹ ਬਣਾਇਆ ਹੋਇਆ। ਲਓ ਜੀ, ਆਪਾਂ ਜਿਵੇਂ ਤੁਹਾਨੂੰ ਪਿੱਛੇ ਸਟਾਲ ਦਿਖਾਈ ਆ ਨਾ, ਉਸ ਤਰ੍ਹਾਂ ਦਾ ਸਾਰਾ ਸਮਾਨ ਆਪਾਂ ਨੂੰ ਇੱਥੋਂ ਜਿਹੜਾ ਉਹ ਮਿਲੂ ਇਹ ਐਗਜੀਬਿਸ਼ਨ ਦੇ ਵਿੱਚੋਂ। ਸਾਰਾ ਇਹ ਹੱਥੀਂ ਬਣਾ ਕੇ ਲੈ ਕੇ ਆਏ ਹੋਏ ਨੇ, ਵੱਖ-ਵੱਖ ਸਟੇਟਾਂ ਤੋਂ ਇਹ ਬਣਾ ਕੇ ਜਿਹੜਾ ਆਪਦਾ ਲੈ ਕੇ ਆਏ ਹੋਏ ਨੇ। ਉਵੇਂ ਆ ਇੱਧਰ ਕੱਪੜਿਆਂ ਵਾਲੇ ਵੀ ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਨੇ, ਕੋਈ ਰਾਜਸਥਾਨ ਤੋਂ ਆਇਆ ਹੋਇਆ, ਕੋਈ ਬਨਾਰਸ ਤੋਂ ਆਇਆ ਹੋਇਆ। ਬਹੁਤ ਸਾਰੀਆਂ ਇੱਥੇ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਦੋ ਸੌ ਤੋਂ ਵੀ ਪਲੱਸ ਸਟਾਲ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਨੈਸ਼ਨਲ ਕਰਾਫਟ ਮੇਲਾ ਜਿਹੜਾ ਕਿ ਸ਼ਹਿਰ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ। ਸੋ ਇਹ ਆਪਾਂ ਪਹਿਲਾ ਭਾਗ ਅਪਲੋਡ ਕੀਤਾ, ਪਹਿਲਾ ਪਾਰਟ ਆਪਾਂ ਪਾਇਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਗਈ ਸੀ। ਜਿਹੜਾ ਅੱਗੇ ਦਾ ਭਾਗ ਆਪਾਂ ਪਾਵਾਂਗੇ ਵੀਡੀਓ ਦਾ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਅੱਗੇ ਦਾ ਮੇਲਾ ਦਿਖਾਵਾਂਗੇ, ਜਿਹੜੇ ਅੱਗੇ ਦੀਆਂ ਕੁਝ ਹੋਰ ਸਟਾਲਸ ਨੇ ਜਾਂ ਮੇਲੇ ਦੇ ਅੱਗੇ ਦੇ ਕੁਝ ਹੋਰ ਰੰਗ ਨੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।